ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਹੈ ਪਿੰਡ ਫੇਰੋਕੇ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਢਿੱਲੋਂ ਸਾਈਲੇਜ ਫਾਰਮ, ਜਿੱਥੇ ਅੱਜ ਦੀ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਈ ਹੋਰੀ ਸਾਈਲੇਜ ਦਾ ਕੰਮ ਕਰਦੇ ਆ। ਇੱਥੇ ਜਿਹੜੀ ਵੀਡੀਓ ਬਣਨੀ ਹੈ, ਕੱਲਾ ਜਿਨ੍ਹਾਂ ਨੇ ਪੈਕ ਕੀਤਾ ਹੋਇਆ ਸਾਈਲੇਜ ਖਰੀਦਣਾ ਉਹਨਾਂ ਵਾਸਤੇ ਨਹੀਂ, ਸਗੋਂ ਜਿਹਨੇ 2 ਕਿੱਲੇ, 4 ਕਿੱਲੇ, 10 ਕਿੱਲੇ ਜਿੰਨੀ ਵੀ ਮੱਕੀ ਬੀਜੀ ਹੈ, ਆਉਣ ਵਾਲੇ ਟਾਈਮ 'ਚ ਸਾਈਲੇਜ ਪੈਕ ਕਰਾਉਣਾ ਚਾਹੁੰਦੇ ਹੋ ਤਾਂ ਵੀ ਬਾਈ ਹੋਰੀ ਘਰੇ ਆ ਕੇ ਸਾਈਲੇਜ ਪੈਕ ਕਰਨਗੇ। ਇਹ ਤੋਂ ਇਲਾਵਾ ਜੇ ਕਿਸੇ ਵੀਰ ਨੇ ਸਾਉਣ ਭਾਦੋਂ ਦੇ ਮਹੀਨਿਆਂ ਦੇ ਵਿੱਚ ਜਦੋਂ ਵਾਹਣ ਗਿੱਲੇ ਹੋ ਜਾਂਦੇ ਆ, ਬਾਰਿਸ਼ ਦਾ ਟਾਈਮ ਹੋ ਜਾਂਦਾ, ਤੇ ਇਹਨਾਂ ਕੋਲ 4x4 ਸਾਰੀ ਮਸ਼ੀਨਰੀ ਹੈ ਤੇ ਤੁਹਾਨੂੰ ਇਹ ਦਿੱਕਤ ਨਹੀਂ ਆਊਗੀ ਵੀ ਤੁਹਾਨੂੰ ਝੋਨਾ ਤੁਹਾਡਾ ਲੇਟ ਹੋਊਗਾ ਜਾਂ ਮੱਕੀ ਜਿਹੜੀ ਉਹ ਚੜੂਗੀ, ਕਿਉਂਕਿ ਉਦੋਂ ਕਈ ਵਾਰਾਂ ਗਿੱਲੇ ਵਾਹਣਾਂ 'ਚ ਮਸ਼ੀਨਾਂ ਚੱਲਦੀਆਂ ਨਹੀਂ। ਸੋ ਸਾਰੀ ਮਸ਼ੀਨਰੀ ਇਹਨਾਂ ਕੋਲ ਤੇ ਸਾਰੇ ਤਰ੍ਹਾਂ ਦਾ ਹੀ ਕੰਮ ਬਾਈ ਹੋਰੀ ਸਾਈਲੇਜ ਨਾਲ ਸੰਬੰਧਿਤ ਕਰ ਦਿੰਦੇ ਆ। ਬਾਕੀ ਡਿਟੇਲ 'ਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੇ ਪੈਕ ਕੀਤਾ ਹੋਇਆ ਸਾਈਲੇਜ ਖਰੀਦਣਾ ਹੈ ਉਹਨਾਂ ਵਾਸਤੇ ਬੜੀ ਵਧੀਆ ਕੁਆਲਿਟੀ ਦਾ ਸਾਈਲੇਜ ਇਸ ਟਾਈਮ ਬਾਈ ਹੋਰੀ ਪੈਕ ਕਰ ਰਹੇ ਆ, ਕੰਮ ਚੱਲ ਰਿਹਾ। ਸੋ ਉਹ ਵੀ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਆਪਾਂ ਤੇ ਨਾਲ ਤੁਹਾਨੂੰ ਇਹਨਾਂ ਦਾ ਸਾਈਲੇਜ ਜਿਹੜਾ ਪੈਕ ਹੋ ਰਿਹਾ ਉਹ ਜਾਂ ਕਿਵੇਂ ਇਹ ਕੰਮ ਕਰਦੇ ਆ ਉਹਦੇ ਬਾਰੇ ਵੀ ਗੱਲਬਾਤ ਕਰਕੇ ਬਾਈ ਹੋਰਾਂ ਤੋਂ ਆਪਾਂ ਪਤਾ ਕਰਦੇ ਹਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਬਾਈ।
ਲਖਵੀਰ ਸਿੰਘ ਜੀ।
ਲਖਵੀਰ ਬਾਈ, ਢਿੱਲੋਂ ਸਾਈਲੇਜ ਫਾਰਮ ਦੇ ਵਿੱਚ ਖੜੇ ਆਪਾਂ।
ਹਾਂਜੀ।
ਕਿੰਨਵਾਂ ਸੀਜ਼ਨ ਹੈ ਐਤਕੀ?
ਦੂਜਾ ਸੀਜ਼ਨ ਹੈ ਜੀ ਆਪਣਾ।
ਪਿਛਲੀ ਵਾਰ ਵੀ ਵੀਡੀਓ ਕੀਤੀ ਸੀ, ਠੀਕ ਰਿਸਪੌਂਸ ਆਇਆ ਭਰਾ?
ਹਾਂ, ਵਧੀਆ ਰਿਹਾ ਰਿਸਪੌਂਸ, ਯਾਨੀ ਕਿ ਪੂਰਾ ਆਪਣਾ ਮਾਲ ਵੀ ਪੂਰਾ ਟਾਈਮ ਸਿਰ, ਯਾਨੀ ਕਿ 2-3 ਮਹੀਨੇ ਹੋ ਗਏ ਖਤਮ ਹੋਏ ਨੂੰ, ਤੇ ਵਧੀਆ ਚੰਗਾ ਮਾਲ ਸੀ ਆਪਣਾ।
ਠੀਕ ਹੈ, ਠੀਕ ਹੈ।
ਕੰਟੀਨਿਊ ਲਗਾਤਾਰ ਜਿਹੜਾ ਬੰਦਾ ਇੱਕ ਵਾਰੀ ਲੈ ਕੇ ਗਿਆ ਲਗਾਤਾਰ ਲੈ ਕੇ ਗਿਆ। ਤੇ ਵੀਡੀਓ ਚਲੋ ਆਪਾਂ ਵੀ ਕੋਈ ਨਵੇਂ ਸੱਜਣ ਜੁੜ ਜਾਂਦੇ ਨਾਲ, ਇਸ ਕਰਕੇ ਹਰੇਕ ਸਾਲ ਆਖੀਦਾ ਚਲ ਪਾ ਦਈਦੀ ਆ।
ਸਹੀ ਹੈ, ਸਹੀ ਹੈ।
ਹਾਂਜੀ।
ਅੱਛਾ ਬਾਈ, ਇੱਕ ਗੱਲ ਲਖਵੀਰ ਬਾਈ ਤੇਰੇ ਤੋਂ ਪੁੱਛਣੀ ਹੈ, ਟਰੈਕਟਰ ਮੈਂ ਜਿੰਨੇ ਵੀ ਦੇਖ ਰਿਹਾ ਜੌਂਡੀਅਰ ਹੀ ਹੈ ਤੇ ਹੈ ਵੀ 4x4 ਹੀ ਜ਼ਿਆਦਾ।
ਹਾਂਜੀ।
ਇਹ ਫਿਰ ਮਸ਼ੀਨਰੀ ਜਿਹੜੀ ਹੈ 4x4 ਲੈਣ ਪਿੱਛੇ ਮਕਸਦ?
ਇਹ ਜੀ ਜਿਵੇਂ ਮੰਨ ਲਓ ਕਹਿ ਦਈਏ ਆਪਾਂ ਵੀ ਲੋੜ ਕਾਢ ਦੀ ਮਾਂ ਹੈ, ਉਹਦੇ ਹਿਸਾਬ ਨਾਲ ਵੀ ਹੁਣ ਗਾਂਹ ਜਿਵੇਂ ਸਾਡਾ ਕੰਮ ਸਾਈਲੇਜ ਦਾ ਕਰਕੇ, ਮੱਕੀਆਂ ਦਾ ਕੰਮ ਕਰਕੇ ਵੀ ਸਾਉਣ ਭਾਦੋਂ ਚ ਮੀਂਹ ਸ਼ੁਰੂ ਹੋ ਜਾਂਦੇ ਆ, ਉਦੋਂ ਮਸ਼ੀਨਰੀ ਚੱਲਦੀ 4x4 ਆ।
ਹੂੰ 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 ਹੂੰ
ਦੂਜੇ ਟਰੈਕਟਰ ਜਿਹੜੇ 2 ਵੀਲ ਸਲਿੱਪ ਮਾਰੀ ਜਾਂਦਾ ਜਾਂ ਕੁਛ ਕਰੀ ਜਾਂਦਾ, ਇਹ ਸਾਨੂੰ ਗਾਰੇ ਗੁਰੇ ਚੁੱਕ, ਕਿਉਂਕਿ ਉਹ ਸਮਾਂ ਮੱਕੀ ਵੱਢਣ ਦਾ ਥੋੜ੍ਹਾ ਸੀਮਿਤ ਹੁੰਦਾ ਆਪਣੇ ਕੋਲੇ, ਤੇ ਉਹ ਤਾਂ ਕਰਕੇ ਫਿਰ ਉਹ ਟਾਈਮ ਸਿਰ ਵੱਢੀ ਨਹੀਂ ਜਾਂਦੀ ਜੇ ਆਪਾਂ ਮੀਂਹ ਉਡੀਕਦੇ ਰਹੀਏ ਤਾਂ, ਮੀਂਹ ਹਟਦਾ ਹਟਦਾ ਉਡੀਕਦੇ ਰਹੀਏ ਤਾਂ।
ਹੂੰ ਹੂੰ ਠੀਕ ਹੈ।
ਤੇ ਤਾਂ ਕਰਕੇ ਫਿਰ ਆਪਾਂ ਉਹ ਗਾਰੇ ਦੇ ਵਿੱਚ ਵੀ ਵੱਢੀ ਜਾ ਸਕਦੀ ਆ, ਵੀ ਮੀਂਹ ਪੈਂਦੇ ਚ ਜਿਵੇਂ ਮਰਜ਼ੀ ਸੂਤਾਂ ਦਾ ਆਪਾਂ ਕੰਮ ਨਿਬੇੜ ਲਈਦਾ ਆਪਦਾ।
ਠੀਕ ਹੈ, ਅੱਛਾ, ਇੱਕ ਗੱਲ ਇਹ ਦੱਸਦੀ ਬਾਈ, ਜਿਹੜੀ ਇਹ ਸਾਈਲੇਜ ਵਾਲੀ ਮਸ਼ੀਨਰੀ ਆਪਾਂ ਹੁਣ ਇੰਨੀ ਕਲੈਕਟ ਕੀਤੀ ਹੈ, ਇਹ ਆਪਾਂ ਇੱਥੇ ਇਕੱਲਾ ਪੈਕਿੰਗ ਦਾ ਕੰਮ ਚੱਲਦਾ ਜਾਂ ਆਪਾਂ ਜਿਵੇਂ ਕੋਈ ਵੀਰ ਨੇ ਆਪਦੇ ਵਾਹਨ ਦੇ ਵਿੱਚੋਂ ਮੱਕੀ ਵਢਾਉਣੀ ਵੀ ਹੈ ਤੇ ਉਦੋਂ ਬਾਅਦ ਚੋਂ ਪੈਕ ਵੀ ਕਰਾਉਣੀ, ਉਹ ਵੀ ਕਰ ਦਿੰਦੇ?
ਹਾਂਜੀ, ਇਹ ਆਪਣਾ ਇੱਥੇ ਤਾਂ ਆਪਾਂ ਪੈਕ ਕਰਦੇ ਹੀ ਕਰਦੇ ਹਾਂ ਆਪਣੀ ਮੱਕੀ ਵੀ ਆਪਾਂ ਸੇਲ ਕਰਨ ਵਾਸਤੇ ਚਾਰ ਪੈਕ ਕਰਦੇ ਹਾਂ।
ਹੂੰ ਹੂੰ
ਤੇ ਜੇ ਕਿਸੇ ਵੀਰ ਨੇ ਆਪਣਾ ਵੀ ਪੈਕ ਕਰਵਾਉਣਾ ਘਰੇ ਆਪਦੇ ਕੋਈ 5-7 ਕਿੱਲਿਆਂ ਦਾ, 2-4 ਕਿੱਲਿਆਂ ਦਾ, ਆਪਾਂ ਉਹ ਵੀ ਜਾ ਕੇ ਕਰਾਈਦਾ ਜੀ।
ਹੂੰ ਸਾਰੀ ਮਸ਼ੀਨਰੀ ਆਪਦੀ ਲੈ ਜਾਂਦੇ?
ਸਾਰੀ ਮਸ਼ੀਨਰੀ ਆਪਦੀ ਨਾਲ ਜਾ ਕੇ ਵੱਢਣ ਤੋਂ ਲੈ ਕੇ ਪੈਕ ਕਰਨ ਤੱਕ ਆਪਣੇ ਕੋਲ ਸਾਰੇ ਸਾਧਨ ਸੀਮਤ ਹੈ ਜੀ।
ਜਿਹੜੀ ਮੰਨ ਲਓ ਨਾਲ ਵੀਰ ਕੰਮ ਕਰਨਗੇ, ਲੇਬਰ ਵਾਲੇ ਵੀਰ ਜਿਹੜੇ, ਉਹ ਵੀ ਸਾਰੇ ਨਾਲ ਹੁੰਦੇ?
ਹਾਂਜੀ ਹਾਂਜੀ, ਸਾਰੇ ਆਪਣੇ A to Z ਆਪਣਾ ਯਾਨੀ ਕਿ ਕੰਮ ਆਪਣਾ ਠੇਕੇ ਵਾਲਾ ਗੱਲ ਨਹੀਂ ਹੋ ਜਾਂਦਾ ਵੀ ਆਪਾਂ ਵੱਢ ਕੇ ਵੀ ਅਗਲੇ ਦੇ ਪੈਕ ਕਰਕੇ ਅਗਲੇ ਦਾ ਸਟੈਕ ਲਾ ਕੇ ਦੇਵਾਂਗੇ ਘਰੇ।
ਹੂੰ ਹੂੰ ਅੱਛਾ, ਜੇ ਕਿਸੇ ਨੇ ਮੰਨ ਲਓ ਪੈਕ ਨਹੀਂ ਕਰਾਉਣਾ, ਕੱਲੀ 4x4 ਨਾਲ ਜਾਂ ਸਿੰਗਲ ਰੋਡ ਨਾਲ ਮੱਕੀ ਵਢਾਉਣੀ ਹੈ, ਕਤਰਾਉਣੀ ਹੈ, ਤਾਂ ਉਹ ਵੀ ਕੁਤਰ ਦਿੰਦੇ ਹੋ ਕੱਲੀ?
ਹਾਂਜੀ ਹਾਂਜੀ, ਉਹ ਵੀ ਕਰ ਦਿੰਦੇ ਹਾਂ।
ਟਰਾਲੀਆਂ ਕਈ ਵਾਰ ਕਿਸੇ ਭਰਾ ਕੋਲ ਮੌਕੇ ਤੇ ਨਹੀਂ ਹੁੰਦੀਆਂ।
ਆਪਣੇ ਕੋਲ ਸਾਰੇ ਟਰਾਂਸਪੋਰਟ ਅਵੇਲੇਬਲ ਹੈ ਜੀ, ਟਰਾਲੀਆਂ, ਟਰੈਕਟਰ ਟਰਾਲੀਆਂ ਅਵੇਲੇਬਲ ਜੀ।
ਜਿਹੜਾ ਸਾਈਲੇਜ ਇੱਥੇ ਆਪਾਂ ਸੇਲ ਕਰਦੇ ਹਾਂ, ਇਹ ਕਿੰਨੇ ਕਿਲੋ ਵਾਲੀ ਬੇਲ ਆਪਾਂ ਇਸ ਟਾਈਮ ਪੈਕ ਕਰ ਰਹੇ ਹਾਂ ਬਾਈ?
ਹਾਂਜੀ, ਇਹ 1 ਕੁਆਂਟਲ ਵਾਲੀ ਬੇਲ ਆ ਜੀ ਤੇ ਇਹਦਾ ਵਧੀਆ ਪੇਪਰ ਲੱਗਾ ਹੋਇਆ।
ਹੂੰ ਠੀਕ ਹੈ,
ਇਹਦੀ 1.5 ਤੋਂ 2 ਸਾਲ ਦੀ ਗਾਰੰਟੀ ਆਪਾਂ ਨੂੰ ਕੰਪਨੀ ਦੇ ਰਹੀ ਪੇਪਰ ਦੀ, ਖਰਾਬ ਹੁੰਦੀ ਬਿਲਕੁਲ ਖਰਾਬ ਨਹੀਂ ਹੁੰਦਾ ਤੇ ਵਧੀਆ, ਜਾਣੀ ਕਿ ਪੂਰਾ ਕੁਆਲਿਟੀ ਦਾ ਪੇਪਰ ਦਾ, ਕੁਆਲਿਟੀ ਦੀ ਕੁਆਲਿਟੀ ਆਪਣੀ ਮਾਲ ਦੀ ਹੈ।
ਠੀਕ ਹੈ। ਅੱਛਾ, ਇਹ ਕਿਉਂਕਿ ਵੱਡੇ ਪੱਧਰ ਤੇ ਸਟੋਰ ਕਰਨਾ ਕਿਸੇ ਵੀ ਭਰਾ ਨੇ, ਸਾਲ ਡੇਢ ਸਾਲ ਦੀ ਜਿਵੇਂ ਆਪਾਂ ਕਹਿੰਦੇ ਹਾਂ ਗਾਰੰਟੀ ਹੈ, ਧੁੱਪਾਂ ਵੀ ਇਹਦੇ ਉੱਤੋਂ ਨਹੀਂ ਲੰਘਣੀਆਂ ਤੇ ਮੀਂਹ ਕਣੀ ਵੀ ਲੰਘਣਾ, ਉਹਦਾ ਕੋਈ ਅਸਰ ਨਹੀਂ ਪੈਂਦਾ ਇਹਨਾਂ ਚੀਜ਼ਾਂ 'ਤੇ?
ਨਾ ਜੀ ਨਾ, ਬਿਲਕੁਲ ਨਹੀਂ, ਕੋਈ ਧੁੱਪ ਦਾ ਅਸਰ ਨਹੀਂ, ਕੋਈ ਬਾਰਿਸ਼ ਦਾ ਕੋਈ ਅਸਰ ਨਹੀਂ ਇਹਤੇ, ਬਿਲਕੁਲ ਖਰਾਬ ਨਹੀਂ।
ਜਿਹੜਾ ਸਾਈਲੇਜ ਆਪਾਂ ਹੁਣ ਇੱਥੇ ਪੈਕ ਕਰ ਰਹੇ ਹਾਂ, ਇਹ ਕਿਹੜੀ ਵੈਰਾਈਟੀ ਦਾ ਪੈਕ ਹੋ ਰਿਹਾ?
ਇਹ ਇਸ ਟਾਈਮ ਜੀ ਆਪਣੇ ਆਲੂ ਵਾਲੀ ਵਾਹ ਚੋਂ ਲਾਈ ਮੱਕੀ 9208 ਜੀ। ਹਾਂਜੀ, ਉਹ ਪੈਕ ਕਰ ਰਿਹਾ ਮੈਂ।
9208 ਦਾ ਚੱਲ ਰਿਹਾ। ਠੀਕ ਹੈ, ਇਹ ਤੋਂ ਅੱਗੇ ਫਿਰ ਕਣਕ ਵਾਲੀ ਮੱਕੀ ਵੀ ਹੋ ਜੂ।
ਹਾਂਜੀ, ਕਣਕ ਵਾਲੀ ਮੱਕੀ ਵੀ ਹੈਗੀ ਆ ਆਪਣੇ ਕੋਲੇ।
ਅੱਛਾ।
ਇਸ ਟਾਈਮ ਆਲੂ ਵਾਲੀ ਮੱਕੀ ਵੀ 8-10 ਕਿੱਲੇ ਖੜੀ ਆ ਜੀ, ਉਹ ਜੋ ਕਿ 5-7 10 ਦਿਨਾਂ ਤੱਕ ਤਿਆਰ ਹੋਊਗੀ ਸਾਈਲੇਜ ਵਾਸਤੇ।
ਹੂੰ ਹੂੰ ਹੂੰ
ਜੇ ਕਿਸੇ ਨੂੰ ਉਹ ਵੀ ਚਾਹੀਦੀ ਆਪਾਂ ਉਹ ਵੀ ਦੇਵਾਂਗੇ, ਤੇ ਜੇ ਕਿਸੇ ਨੂੰ ਪੈਕ ਕਰਵਾਉਣਾ, ਵੇਖ ਕੇ ਪੈਕ ਕਰਵਾਉਣਾ ਜਾਂ ਪਹਿਲਾਂ ਮੱਕੀ ਦੇਖ ਕੇ ਪੈਕ ਕਰਵਾਉਣਾ ਜਾਂ ਉਹ ਖਰੀਦਣੀ, ਉਹ ਵੀ ਆਪਾਂ ਦੇ ਦਾਂਗੇ।
ਹੂੰ ਅੱਛਾ, ਜੇ ਕਿਸੇ ਨੇ ਉਹ ਮੰਨ ਲਓ ਖਰੀਦਣੀ ਹੈ ਪਰ ਉਹਨੇ ਪੈਕ ਨਹੀਂ ਕਰਾਉਣਾ, ਪੈਟ ਚ ਪਾਉਣੀ ਹੈ, ਉਵੇਂ ਵੀ ਭਾਵੇਂ ਖਰੀਦ ਲੇ?
ਹਾਂਜੀ ਹਾਂਜੀ, ਉਵੇਂ ਵੀ ਖਰੀਦ ਲਵੇ, ਕੋਈ ਗੱਲ।
ਜਾਣੀ ਆਪਾਂ ਖੜੀ ਮੱਕੀ ਵੀ ਵੇਚ ਦਿਆਂਗੇ, ਪੈਕ ਕਰਾਉਣਾ ਤਾਂ ਕੋਲ ਖੜ ਕੇ ਆਪਦਾ ਵਾਹਨ ਸਿਲੈਕਟ ਕਰ ਲੇ ਵੀ ਕਿਹੜਾ ਸਾਈਲੇਜ ਜਿਹੜਾ ਪੈਕ ਕਰਾਉਣਾ ਚਾਹੀਦਾ, ਤੇ ਉਹ ਆਪਾਂ ਕੁਤਰ ਕੇ ਪੈਕ ਕਰ ਦਿਆਂਗੇ।
ਹਾਂਜੀ ਹਾਂਜੀ, ਉਹ ਕੁਤਰ ਕੇ ਪੈਕ ਕਰ ਦਾਂਗੇ।
ਠੀਕ ਹੈ। ਇਹ ਫਿਰ ਰੇਟ ਤਾਂ ਬਾਈ ਕਿਉਂਕਿ ਵੈਰਾਈਟੀ ਕਈ ਕਿਸਮ ਦੀ ਹੋਗੀ, ਕਿਸੇ ਨੇ ਕੱਲਾ ਵਾਹਨ ਚੋਂ ਸਾਈਲੇਜ ਵਢਾਉਣਾ, ਕਿਸੇ ਨੇ ਪੈਕ ਵੀ ਕਰਾਉਣਾ, ਉਹ ਤੁਹਾਨੂੰ ਕਾਲ ਕਰਕੇ ਪਤਾ ਕਰ ਲੈਣ ਕੀ ਕੀ ਕੀਮਤ ਰੱਖੀ।
ਹਾਂਜੀ ਹਾਂਜੀ, ਆਪਾਂ ਨੂੰ ਕਾਲ ਕਰਕੇ ਜੋ ਵੀ ਚੀਜ਼ ਜਿਵੇਂ ਦੀ ਚੀਜ਼ ਚਾਹੀਦੀ ਆ ਪਤਾ ਕਰਕੇ ਤੇ ਆਪਾਂ ਉਹੋ ਜਿਹੀ ਚੀਜ਼ ਦੇ ਦੇਵਾਂਗੇ।
ਠੀਕ ਹੈ, ਉਸੇ ਤਰ੍ਹਾਂ ਦੇ ਦਿਆਂਗੇ।
ਹਾਂਜੀ, ਇਸ ਤਰ੍ਹਾਂ।
ਠੀਕ ਹੈ। ਹੁਣ ਜਿਹੜਾ ਪੈਕ ਕਰ ਰਹੇ ਹਾਂ ਆਪਾਂ, ਇਹ ਆਪਾਂ ਥੋੜਾ ਦਿਖਾ ਦਈਏ ਕੁਆਲਿਟੀ ਇਹਦੀ ਬਾਈ। ਦੋਸਤੋ, ਜਿਹੜਾ ਪੈਕਿੰਗ ਵਾਲਾ ਚੱਲ ਰਿਹਾ, ਇੱਕ ਤਾਂ ਇਸ ਸਾਈਡ ਦੇ ਉੱਤੋਂ ਇਹ ਕਿਉਂਕਿ ਕੁਤਰਾ ਬਾਈ ਹੋਰਾਂ ਕੋਲ ਹੈ ਜਿਹੜਾ ਇਹ ਪੈਕ ਕਰ ਰਹੇ ਆ, ਉਹ ਤੁਹਾਨੂੰ ਇੱਕ ਵਾਰ ਇਹਦੀ ਕੁਆਲਿਟੀ ਦਿਖਾਉਣੇ ਆ, ਦਾਣਿਆਂ ਦੀ ਕੁਆਲਿਟੀ ਦਿਖਾਉਣੀ।
ਹਾਂਜੀ ਹਾਂਜੀ, ਜ਼ਰੂਰ। ਇਹ ਤਾਂ ਆਹ ਕੁਤਰਾ ਹੀ ਆਪਣਾ ਵਧੀਆ, ਬਿਲਕੁਲ ਬਰੀਕ ਕੁਤਰਾ, ਠੀਕ ਹੈ ਜੀ।
ਹੂੰ ਠੀਕ ਹੈ,
ਤੇ ਟੋਟਲ ਹੀ ਦਾਣੇ ਨੂੰ ਸੱਟ ਲੱਗੀ ਹੋਈ ਹੈ, ਕ੍ਰੈਸ਼ ਕੀਤਾ ਹੋਇਆ ਦਾਣਾ।
ਮਤਲਬ ਕ੍ਰੈਸ਼ ਕੀਤਾ ਹੋਇਆ। ਦੋਸਤੋ, ਇਹ ਜ਼ਰੂਰੀ ਹੈ, ਸਾਬਤਾ ਦਾਣਾ ਕਈ ਵਾਰ ਪਸ਼ੂ ਉਵੇਂ ਕੱਢ ਦਿੰਦਾ। ਤੁਹਾਨੂੰ ਮੈਂ ਇਧਰੋਂ ਦਿਖਾਉਣਾ ਹੈ, ਤੁਸੀਂ ਕੱਲਾ ਅਸੀਂ ਜਿੱਥੋਂ ਕੁਤਰਾ ਚੱਕਿਆ ਕੱਲਾ ਉੱਥੇ ਦਾਣੇ ਨਹੀਂ, ਹਰੇਕ ਥਾਂ ਤੇ ਦਾਣੇ ਦੇਖਿਓ ਤੁਸੀਂ। ਸੋ ਪ੍ਰੋਪਰ ਮੱਕੀ ਜਿਹੜੀ ਉਹ ਇਸ ਟਾਈਮ ਇਹਦੀ ਸਟੇਜ ਦੀਂਦੀ ਹੈ, ਤੁਸੀਂ ਦਾਣੇ ਦਾ ਰੰਗ ਦੇਖ ਸਕਦੇ ਹੋ, ਪ੍ਰੋਪਰ ਸਟਾਰਚ ਹੋਊਗਾ, ਦਾਣਾ ਕ੍ਰੈਸ਼ ਹੋਊਗਾ, ਉਹ ਤੁਸੀਂ ਟੁੱਟਿਆ ਹੋਇਆ ਦਾਣਾ ਦੇਖ ਸਕਦੇ ਹੋ ਤੇ ਰੰਗ ਤੁਹਾਨੂੰ ਦੱਸੂਗਾ। ਬਾਕੀ ਜਦੋਂ ਕੋਈ ਵੀ ਵੀਡੀਓ ਬਣਾਉਣੇ ਆ, ਜਿੱਦਾਂ ਦੇ ਥੱਲੇ ਕਮੈਂਟ ਆਉਂਦੇ ਆ ਜਾਂ ਜੋ ਭਰਾ ਡਿਮਾਂਡ ਰੱਖਦੇ, ਉਹਨੂੰ ਧਿਆਨ 'ਚ ਰੱਖ ਕੇ ਹਰੇਕ ਪੱਖ ਤੋਂ ਕੋਸ਼ਿਸ਼ ਕਰੀਦੀ ਹੈ ਸੈਟੀਸਫਾਈਡ ਤੁਹਾਨੂੰ ਕੀਤਾ ਜਾਵੇ, ਕਿਉਂਕਿ ਜੋ ਕੁਆਲਿਟੀ ਦੇਖ ਰਹੇ ਆ ਉਹ ਤੁਹਾਨੂੰ ਵੀ ਦਿਖਾਈ ਜਾਵੇ। ਮੈਂ ਇੱਕ ਬੇਲ ਰਸਤੇ 'ਚ ਹੀ ਰੁਕਵਾ ਲਈ, ਜਦੋਂ ਅੰਦਰੋਂ ਇਹ ਨਿਕਲ ਕੇ ਆਉਂਦੀ ਹੈ ਇਸ ਤਰ੍ਹਾਂ ਦੀ ਹੁੰਦੀ ਹੈ, ਤੇ ਇਹਦੇ ਉੱਤੇ ਹਜੇ ਰੈਪ ਹੋਣਾ, ਇਹਨੂੰ ਹਜੇ ਕਵਰ ਕਰਨਾ ਹੈ, ਪਰ ਦਾਣੇ ਦੇਖੋ ਸਾਰੀ ਗੱਠ ਦੇ ਵਿੱਚ ਤੁਹਾਨੂੰ ਫੁੱਲ ਦਾਣੇ, ਕੱਲਾ ਇਸ ਸਾਈਡ ਤੋਂ ਨਹੀਂ, ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦਾ ਇੱਕ ਵਾਰ। ਬਾਕੀ ਫੇਰ ਵੀ ਬੇਨਤੀ ਹੈ ਵੀ ਜਿਹਨੇ ਸਾਈਲੇਜ ਖਰੀਦਣਾ ਉਹ ਆ ਕੇ ਦੇਖੋ, ਕੁਆਲਿਟੀ ਚੈੱਕ ਕਰੋ। ਬਾਕੀ ਪਿਛਲੇ ਸਾਲ ਵੀ ਬਾਈ ਹੋਰਾਂ ਨੂੰ ਬੜਾ ਚੰਗਾ ਰਿਸਪੌਂਸ ਭਰਾਵਾਂ ਨੇ ਦਿੱਤਾ ਸੀ। ਸਾਈਲੇਜ 2-3 ਮਹੀਨੇ ਪਹਿਲਾਂ ਦਾ ਇਹਨਾਂ ਕੋਲ ਖਤਮ ਹੋਇਆ ਹੋਇਆ। ਤੋ ਵੈਸੇ ਬਾਈ ਫਿਰ ਆਉਣ ਵਾਲੇ ਟਾਈਮ 'ਚ ਜਿਹੜੇ ਭਰਾ ਜੁੜ ਜਾਂਦੇ ਆ, ਸਾਰੇ ਸਾਲ ਦਾ ਸੋਚਦੇ ਹੋ ਉਹਨਾਂ ਨੂੰ ਦਿਆ ਕਰਾਂਗੇ ਸਾਈਲੇਜ ਉਸ ਤਰੀਕੇ?
ਹਾਂਜੀ, ਐਤਕੀ ਕੋਸ਼ਿਸ਼ ਕਰਾਂਗੇ ਸਾਰੇ ਸਾਲ ਦਾ ਲਗਭਗ ਸਟਾਕ ਕਰਾਂਗੇ ਜੀ।
ਅੱਛਾ, ਇੱਕ ਚੀਜ਼ ਹੋਰ ਤੁਹਾਡੇ ਤੋਂ ਕੁਐਸਚਨ ਹੈ ਮੇਰਾ, ਕਿਸੇ ਭਰਾ ਕੋਲ ਜਗ੍ਹਾ ਘੱਟ ਹੈ, ਪਸ਼ੂ ਰੱਖਿਆ, ਸਾਰਾ ਸਾਲ ਸਾਈਲੇਜ ਉਹਨੇ ਵਰਤਣਾ ਹੈ।
ਹਾਂਜੀ।
ਮੰਨ ਲਓ ਅੱਜ ਦੇ ਰੇਟ ਦੇ ਹਿਸਾਬ ਤੇ ਆਪਦੀ ਕੁਆਂਟੀਟੀ ਦੱਸ ਕੇ ਤੁਹਾਨੂੰ ਉਹ ਬੰਦਾ ਪੇਮੈਂਟ ਦੇ ਦਿੰਦਾ ਹੈ, ਤੇ ਸਾਈਲੇਜ ਉਹਨੂੰ ਪਹੁੰਚਾਉਂਦੇ ਰਹੋਗੇ ਸਾਰਾ ਸਾਲ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਜਿਹਨੂੰ 10-10 ਚਾਹੀਦੀਆਂ, 20 ਚਾਹੀਦੀਆਂ, ਕੋਈ ਮਹੀਨੇ ਬਾਅਦ। ਹੁਣ ਮੇਰੇ ਕੋਲ ਆਮ ਹੀ ਕੰਟੀਨਿਊ ਕਸਟਮਰ ਲੱਗੇ ਹੋਏ ਆ ਜਿਹੜੇ ਕੋਈ 10-20 ਦਿਨਾਂ ਬਾਅਦ, ਮਹੀਨੇ ਬਾਅਦ 10 20 15 10 20 15 ਲਗਾਤਾਰ ਲੈ ਕੇ ਜਾ ਰਹੇ ਆ।
ਠੀਕ ਹੈ।
ਹਾਂਜੀ।
ਅੱਛਾ ਬਾਈ, ਆਪਾਂ ਬਾਈ ਹੋਰਾਂ ਕੋਲ ਛੱਲੀ ਹੈਗੀ ਹੈ, ਵੈਸੇ ਮੈਂ ਇਹਨਾਂ ਦੀ ਵੀਡੀਓ ਵੀ ਬਣਾਉਣੀ ਹੈ, ਸਲੈਂਸਰ ਤੇ ਹੀ ਭੁੰਨ ਕੇ ਖਾ ਲੈਂਦੇ ਆ। ਇਹ ਵੈਰਾਈਟੀ ਹੁਣ ਇਸ ਟਾਈਮ ਮਾੜਾ ਫੜਿਓ, ਇਹੀ ਸਟੇਜ ਸੀ ਸਾਰੇ ਦਾਣਿਆਂ ਦੀ।
ਹਾਂਜੀ, ਇਹ ਵੈਰਾਈਟੀ ਹੈ ਆਪਣੇ ਕੋਲ। ਹਾਂ, ਸਾਰੇ ਦਾਣੇ ਦੀ ਸਟੇਜ ਹੈ ਜੀ।
ਠੀਕ ਹੈ ਦੋਸਤੋ, ਦੇਖੋ ਤੁਸੀਂ ਪ੍ਰੋਪਰ ਸਟੇਜ ਦੇ ਉੱਤੇ ਇਹ ਦਾਣਾ, ਇਹ ਨਹੀਂ ਵੀ ਕੋਈ ਕੱਚੀ ਮੱਕੀ ਬਾਈ ਹੋਰੀ ਪੈਕ ਕਰ ਰਹੇ ਵੀ ਇਕੱਲਾ ਪੱਠਾ ਹੀ ਤੁਹਾਨੂੰ ਮਿਲੂਗਾ।
ਹਾਂ।
ਮੇਰੇ ਖਿਆਲ 'ਚ ਬਾਈ ਜੇ ਕਿਸੇ ਕੋਲ 8-10 ਕਿਲੋ ਵਾਲੀ ਮੱਝ ਹੈ ਤੇ ਸਾਈਲੇਜ ਵਰਤਣ ਲੱਗ ਜਾਂਦਾ, ਫੀਡ ਦੀ ਤਾਂ ਨਹੀਂ ਲੋੜ ਪੈਣੀ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਘਰੇ ਖੁਦ ਮੱਝਾਂ ਹੀ ਦੋ ਆ। ਅਸੀਂ ਯਾਨੀ ਕਿ ਚਲੋ ਆ ਕੰਮ ਬਾਹਰ ਦਾ ਕਰਕੇ ਪਸ਼ੂ ਜ਼ਿਆਦਾ ਨਹੀਂ ਰੱਖੇ, ਤੇ ਅਸੀਂ ਸਿਰਫ ਫੀਡ ਆਹੀ ਪਾਉਂਦੇ ਆ, ਚਾਰ ਹੀ ਸਾਈਲੇਜ ਹੀ ਪਾਉਂਦੇ ਇਕੱਲਾ ਹੀ, ਕੋਈ ਫੀਡ ਨਹੀਂ ਲਿਆਉਂਦੇ, ਨਾ ਹੀ ਸਾਡੇ ਕੋਲ ਟਾਈਮ ਹੁੰਦਾ।
ਸਾਈਲ ਇਹੀ ਪਾਉਣੇ। ਹਾਂ,
ਤੇ ਵੈਸੇ ਕਹੀਂ ਤਾਂ ਕਦੇ ਪਾਈ ਨਹੀਂ ਫੀਡ, ਬਜ਼ਾਰੋਂ ਲਿਆ ਕੇ ਮੰਨ।
ਅੱਛਾ, ਇਹਦੇ ਨਾਲ ਸਰੀ ਜਾਂਦਾ।
ਹਾਂਜੀ,
ਵੈਸੇ ਦੋਸਤੋ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਫੀਡ ਨਾ ਵਰਤੋ, ਤੁਸੀਂ ਫੀਡ ਵਰਤੋ, ਪਰ ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖ ਲਓ ਵੀ ਜਿਹੜੀ ਪੱਠੇ ਦੇ ਵਿੱਚ ਹੀ ਇੰਨੇ ਦਾਣੇ ਆ ਗਏ, ਇੰਨੀ ਮੱਕੀ ਆ ਗਈ, ਐਕਸਟਰਾ ਉਹਨੂੰ ਮਿਨਰਲ ਮਿਕਸਚਰ ਤਾਂ ਜ਼ਰੂਰ ਦੇਣੇ ਪੈਣਗੇ, ਪਰ ਅਨਾਜ ਤਾਂ ਮੇਰੇ ਖਿਆਲ 'ਚ ਇਸ ਸਾਈਲੇਜ ਦੇ ਵਿੱਚ ਵੀ ਬਹੁਤ ਆ, ਤੁਸੀਂ ਲਿਜਾ ਸਕਦੇ ਹੋ। ਕਦੋਂ ਤੱਕ ਤਿਆਰ ਹੋ ਜਾਊਗਾ ਬਾਈ ਜਿਹੜਾ ਅੱਜ ਪੈਕ ਕਰ ਰਹੇ ਹੋ ਤੁਸੀਂ ਵਰਤਣ ਲਈ?
ਇਹ ਲਗਭਗ ਜੀ 10-15 ਤੱਕ ਇਹ ਰੈਡੀ ਹੋ ਜਾਊਗਾ। ਬਾਕੀ ਆਪਣੇ ਕੋਲ ਰੈਡੀ ਪਿਆ ਵੀ ਆ।
ਅੱਛਾ, ਪਹਿਲਾਂ ਵੀ ਪਿਆ,
ਹਾਂਜੀ, ਤੇ ਇਹ 10-15 ਦਿਨ ਤੱਕ ਤੇ ਗਰਮੀ ਦੇ ਹਿਸਾਬ ਨਾਲ ਰੈਡੀ ਹੋ ਜਾਊਗਾ, ਕੋਈ ਗੱਲ ਨਹੀਂ।
ਮਤਲਬ ਇਹ ਮੰਨੀਏ ਵੀ ਇਹ ਲਿਜਾਣਾ ਜਾਂ ਪਹਿਲਾਂ ਦਾ ਪੈਕ ਕੀਤਾ ਲਿਜਾਣਾ ਤਿਆਰ ਵਰਤੋਂ।
ਇਸ ਟਾਈਮ ਜਾਣੀ ਕਿ ਅਵੇਲੇਬਲ ਹੈਗਾ ਆਪਣੇ ਕੋਲ।
ਠੀਕ ਹੈ, ਵਰਤੋਂ ਵਾਸਤੇ ਦੋਸਤੋ ਇਸ ਟਾਈਮ ਬਾਈ ਕਹਿੰਦਾ ਵੀ ਸਾਈਲੇਜ ਸਾਡੇ ਕੋਲ ਮੌਜੂਦ ਹੈ, ਤੁਸੀਂ ਲਿਜਾ ਸਕਦੇ ਹੋ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਹਰੇਕ ਹੀ ਟਰੈਕਟਰ ਇਹਨਾਂ ਕੋਲ ਇਸ ਟਾਈਮ 4x4 ਹੈ, ਸਿਰਫ ਲੋਡਰ ਵਾਲੇ ਨੂੰ ਛੱਡ ਕੇ। ਤੇ ਇਸ ਕਰਕੇ ਕੀਤੇ ਆ ਵੀ ਗਾਂਹ ਕਣਕ ਵਾਲੀ ਮੱਕੀ 'ਚ ਕੋਈ ਦਿੱਕਤ ਨਾ ਆਵੇ ਕਿਸੇ ਭਰਾ ਨੂੰ, ਉਦੋਂ ਮੀਂਹ ਪੈਂਦਾ ਹੁੰਦਾ ਤੇ ਉਦੋਂ ਸਮੱਸਿਆ ਇਹ ਆ ਜਾਂਦੀ ਹੈ ਵੀ ਫਿਰ ਜਿਹੜੇ 2 ਵੀਲ ਟਰੈਕਟਰ ਹੈ ਉਹ ਸਲਿੱਪ ਕੱਢਦੇ ਆ। ਸੋ ਇਹਨਾਂ ਨਾਲ ਤੁਸੀਂ ਹੁਣੇ ਹੀ ਸੰਪਰਕ ਕਰ ਲਿਓ, ਕਿਉਂਕਿ 2 ਰੁਪਏ ਵੱਧ ਲੱਗ ਜਾਣ ਪਰ ਬੰਦਾ ਖੱਜਲ ਨਾ ਹੋਵੇ, ਖਰਾਬ ਨਾ ਹੋਵੇ, ਤਾਂ ਵਧੀਆ ਗੱਲ ਆ ਵੀ ਪਹਿਲਾਂ ਹੀ ਕੰਟੈਕਟ ਕੀਤਾ ਹੋਵੇ। ਇਹ ਜਿਹੜਾ ਲੋਡਰ ਦੇ ਵਿੱਚ ਸਾਈਲੇਜ ਹੈ, ਦਾਣੇ ਇਹਦੇ 'ਚ ਵੀ ਦੇਖਿਓ, ਤੁਸੀਂ ਜ਼ਰੂਰ ਆ ਕੇ ਦੇਖੋ। ਬਾਕੀ ਇੱਕ ਗੱਲ ਹੋਰ ਧਿਆਨ 'ਚ ਲਿਆ ਦੇਣਾ ਵੀ ਇਸ ਵਾਰ ਮੱਕੀ ਦਾ ਹੋਈ ਆ ਬਹੁਤ ਵਧੀਆ, ਛੱਲੀਆਂ ਭਰਪੂਰ ਆ ਦਾਣਿਆਂ ਦੇ ਨਾਲ ਤੇ ਉਹੀ ਪੈਕ ਹੋ ਰਹੀਆਂ। ਸੋ ਬਾਕੀ ਕੰਪੀਟੀਸ਼ਨ ਇਹਨਾਂ ਭਰਾਵਾਂ 'ਚ ਵੀ ਬਹੁਤ ਆ, ਬਹੁਤ ਵੀਰ ਸਾਈਲੇਜ ਵਾਲੇ ਆ ਜਿਨ੍ਹਾਂ ਦਾ ਆਪਸ ਵਿੱਚ ਕੰਪੀਟੀਸ਼ਨ ਚੱਲਦਾ, ਵੈਰਾਈਟੀ ਹਰੇਕ ਚੰਗੀ ਦੇਣ ਦੀ ਕੋਸ਼ਿਸ਼ ਕਰਦਾ। ਤੁਸੀਂ ਵਰਤ ਕੇ ਦੇਖੋ, ਆ ਕੇ ਚੈੱਕ ਕਰੋ ਕੁਆਲਿਟੀ ਨੂੰ ਤੇ ਫਿਰ ਲੈ ਜਾਓ ਜੇ। ਨੰਬਰ ਬਾਈ ਹੋਰਾਂ ਦੇ ਸਕਰੀਨ ਉੱਤੇ ਚੱਲਦੇ, ਇਹਨਾਂ ਤੇ ਤੁਸੀਂ ਕਾਲ ਕਰਨੀ ਹੈ।
ਕੱਲੀ ਮਸ਼ੀਨਰੀ ਨਹੀਂ, ਨਾਲ ਜਿਹੜੇ ਚਾਰ ਵੀਰ ਚਾਹੀਦੇ ਆ ਮਸ਼ੀਨਰੀ ਨੂੰ ਚਲਾਉਣ ਵਾਸਤੇ, ਹਮੇਸ਼ਾ ਹੀ ਨਾਲ ਹੁੰਦੇ। ਹਾਲਾਂਕਿ ਪਹਿਲਾਂ ਇੱਕ ਥੋੜੀ ਵੀਡੀਓ ਬਣਾਈ ਸੀ ਤੇ ਇਹ ਕਾਫੀ ਵੀਰ ਆ ਜਿਹੜੇ ਇੱਥੇ ਨਾਲ ਇਹਨਾਂ ਦੇ ਸਹਿਯੋਗ ਦਿੰਦੇ ਆ ਤੇ ਇਹ ਭਰਾ ਤੁਹਾਡੇ ਤੱਕ ਪਹੁੰਚ ਸਕਦੇ ਆ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਸਾਈਲੇਜ ਖਰੀਦਣਾ ਚਾਹੁੰਦੇ ਹੋ ਤਾਂ ਕੰਟੈਕਟ ਕਰ ਲਿਓ, ਪੈਕ ਕਰਾਉਣ ਵਾਸਤੇ ਸਾਰੀ ਡਿਟੇਲ ਵੀਰ ਨੇ ਦੱਸਤੀ ਹੈ।